ਓਏ ਯਾਰ, ਮੈਥੋਂ ਨਾ ਜੁੱਤੀਆਂ ਨਾ ਖਾ ਲਿਓ।
ਓਏ, ਹੱਸਦੇ ਕਿਉਂ ਯਾਰ?
ਨਹੀਂ ਵੋਟ ਪਾਉਣੀ, ਨਾ ਪਾਇਓ। ਓਏ ਯਾਰ, ਮੈਥੋਂ ਨਾ ਜੁੱਤੀਆਂ ਨਾ ਖਾ ਲਿਓ।
ਓਏ, ਹੱਸਦੇ ਕਿਉਂ ਯਾਰ?
ਨਹੀਂ ਵੋਟ ਪਾਉਣੀ, ਨਾ ਪਾਇਓ।
JassiJasraj ਦੀ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਤੇ ਵਿਵਾਦ ਖੜਾ ਹੋ ਗਿਆ ਹੈ। ਪਰ ਹੁਣ ਜੱਸੀ ਜਸਰਾਜ ਨੇ ਇਸ ਵੀਡੀਓ ਤੇ ਸਫਾਈ ਦਿੱਤੀ ਹੈ ਅਤੇ ਉਹ ਆਪਣੇ ਬਿਆਨ ਤੇ ਅਜੇ ਵੀ ਕਾਇਮ ਨੇ।
ਇੱਕ ਦਲਿਤ ਮਹਿਲਾ, 60 ਸਾਲ ਤੋਂ ਉੱਪਰ ਦੀ ਵਰਿੱਧ ਮਹਿਲਾ ਆਪਣਾ ਦੁੱਖ ਦੱਸ ਰਹੀ ਸੀ। ਉਹ ਦੱਸ ਰਹੀ ਸੀ, ਕਹਿੰਦੀ ਵੋਟਾਂ ਵੇਲੇ ਦਾਰੂ ਵੰਡੀ ਜਾਂਦੀ ਹੈ, ਕਹਿੰਦੀ ਅਸੀਂ ਤਾਂ ਨਹੀਂ ਪੀਂਦੇ, ਕਹਿੰਦੀ ਪੀਂਦੇ ਝੁਲਸਦੇ ਨੇ ਬੰਦੇ, ਕਹਿੰਦੀ ਅਸੀਂ ਕਿਉਂ ਦੁੱਖ ਭੋਗ ਰਹੇ ਹਾਂ। ਭਾਜੀ, ਉਹਦੇ ਅੰਦਰੋਂ ਚੀਕ ਨਿਕਲ ਰਹੀ ਸੀ। ਉਹ ਵਿਚਾਰੀ ਲੇਡੀ ਦੱਸ ਰਹੀ ਹੈ ਤੇ ਉੱਥੇ ਕੋਈ ਪੇਡ ਬੰਦੇ ਵਿਰੋਧੀ ਪਾਰਟੀਆਂ ਦੇ ਆ ਕੇ ਹੁੱਲੜਬਾਜੀ ਕਰਨ ਲੱਗ ਪਏ। ਮੈਂ ਉਹਨਾਂ ਨੂੰ ਕਿਹਾ, ਬਾਈ ਜੀ ਹੱਸੋ ਨਾ, ਭਾਜੀ ਮਜ਼ਾਕ ਨਾ ਉਡਾਓ, ਇੱਕ ਮਾਂ ਆਪਣਾ ਦੁੱਖ ਦੱਸ ਰਹੀ ਹੈ। ਇੱਕ ਵਾਰ, ਦੋ ਵਾਰ, ਤਿੰਨ ਵਾਰ ਕਹਿਣ ਤੇ ਜਦੋਂ ਨਹੀਂ ਹਟੇ ਤੇ ਭਾਜੀ ਫਿਰ ਇਹੋ ਜਿਹੇ ਬੰਦੇ ਜਿਹੜੀ ਇੱਕ ਮਾਂ ਦੀ ਇੱਜ਼ਤ ਨਹੀਂ ਕਰ ਸਕਦੇ, ਕੀ ਹੋਇਆ ਜੇ ਉਹ ਦਲਿਤ ਹੈ? ਤੇ ਭਾਜੀ ਤੁਸੀਂ ਇੱਕ ਦਲਿਤ ਦੇ, ਇੱਕ ਮਾਂ ਦੇ ਦਰਦ ਤੇ ਹੱਸ ਨਹੀਂ ਸਕਦੇ, ਕਿਉਂਕਿ ਸਾਡੇ ਲਈ, ਪੰਜਾਬੀਆਂ ਲਈ ਕੀ ਪੂਰੀ ਦੁਨੀਆ 'ਚ ਮਾਂ ਦਾ ਰੱਬ ਦੇ ਸਮਾਨ ਦਾ ਦਰਜਾ। ਜੇ ਤੁਹਾਨੂੰ ਮੇਰੀ ਕੋਈ ਗੱਲ ਨਹੀਂ ਚੰਗੀ ਲੱਗਦੀ, ਤੁਸੀਂ ਕਿਤੇ ਹੋਰ ਪ੍ਰਚਾਰ ਕਰੋ। ਘੱਟੋ ਘੱਟ ਜੇ ਕੋਈ ਆਪਣਾ ਦੁੱਖ ਦੱਸ ਰਿਹਾ, ਉਹਨਾਂ ਨੂੰ ਤਾਂ ਨਾ ਟੋਕੋ। ਜਦੋਂ ਉੱਥੇ ਭਗਵੰਤ ਮਾਨ ਦਾ ਜ਼ਿਕਰ ਆਇਆ, ਇੱਕ ਬਜ਼ੁਰਗ ਨੇ ਕਿਹਾ ਕਿ ਜਿਹੜਾ ਜਸਬੀਰ ਸਿੰਘ ਕੁਦਨੀ ਸੀ, ਲਹਿਰੇ ਤੋਂ ਜਿਹਨੂੰ ਟਿਕਟ ਮਿਲੀ ਸੀ, ਕਹਿੰਦੇ 42 ਲੱਖ ਰੁਪਏ 'ਚ ਉਹਨੂੰ ਟਿਕਟ ਮਿਲੀ ਹੈ। ਜਦੋਂ ਭਾਜੀ ਉਹ ਗੱਲ ਚੱਲੀ, ਉਹਨਾਂ ਨੇ ਫਿਰ ਹੁੱਲੜਬਾਜੀ ਸ਼ੁਰੂ ਕੀਤੀ। ਫਿਰ ਭਾਜੀ ਅਣਖੀ ਬੰਦਾ ਤਾਂ ਇਹੀ ਕਹਿੰਦਾ ਵੀ ਗੱਲ ਸੁਣ ਲਓ ਓਏ, ਵੋਟਾਂ ਨਹੀਂ ਪਾਉਣੀਆਂ ਤੇ ਨਾ ਪਾਇਓ। ਜੇ ਇਦਾਂ ਦਾ ਅਸੂਲ ਰੱਖੋਗੇ, ਜੇ ਆਹ ਚੀਜ਼ ਕਰੋਗੇ ਵੀ ਜਦੋਂ ਦਲਿਤ ਬੋਲ ਰਹੇ ਹੋਣ, ਜਦੋਂ ਇੱਕ ਦਲਿਤ ਮਾਂ ਰੋਂਦੀ ਹੋਈ ਆਪਣਾ ਦੁੱਖ ਦੱਸ ਰਹੀ ਹੋਵੇ ਤੇ ਤੁਸੀਂ ਹੱਸੋਗੇ, ਤੇ ਭਾਜੀ ਇਹਨੂੰ ਕੀ ਕਹਾਂਗੇ? ਜੁੱਤੀਆਂ ਖਾਣ ਦੇ ਲੱਛਣ ਨਹੀਂ ਤਾਂ ਹੋਰ ਕੀ ਹੈ ਯਾਰ? ਮਾਂ ਤਾਂ ਸਭ ਦੀ ਸਾਂਝੀ ਹੁੰਦੀ ਹੈ, ਤੁਸੀਂ ਘੱਟੋ ਘੱਟ ਮਾਂ ਦੀ ਤਾਂ ਇੱਜ਼ਤ ਕਰੋ। ਤੁਹਾਨੂੰ ਮੇਰੀ ਗੱਲ ਮਾੜੀ ਲੱਗ ਸਕਦੀ ਹੈ, ਜੇ ਤੁਹਾਨੂੰ ਲੱਗਦਾ ਤੁਹਾਡੇ ਲੀਡਰ ਵਿਰੁੱਧ ਬੋਲਦੇ ਆ, ਅਸੀਂ ਸੱਚ ਹੀ ਤਾਂ ਬੋਲ ਰਹੇ ਹਾਂ। ਤੁਸੀਂ ਜਾ ਕੇ ਆਪਣੇ ਲੀਡਰ ਨੂੰ ਕਹੋ ਸਾਡੇ ਵਿਰੁੱਧ ਬੋਲੇ, ਦੱਸੇ ਅਸੀਂ ਕੀ ਮਾੜਾ ਕੀਤਾ ਹੈ। ਪਰ ਅਸੀਂ ਕਿਸੇ ਦਲਿਤ ਜਾਂ ਕਿਸੇ ਮਾਂ ਦੀ ਬੇਇੱਜ਼ਤੀ ਨਹੀਂ ਬਰਦਾਸ਼ਤ ਕਰ ਸਕਦੇ।
ਭਾਵੇਂ ਜੱਸੀ ਜਸਰਾਜ ਨੇ ਇਸ ਵੀਡੀਓ ਤੇ ਸਫਾਈ ਦੇ ਦਿੱਤੀ ਹੈ, ਪਰ ਹੁਣ ਤੁਸੀਂ ਜੱਸੀ ਜਸਰਾਜ ਦੀ ਉਹ ਪੂਰੀ ਵੀਡੀਓ ਵੀ ਦੇਖ ਲਓ ਜਿਸ ਤੇ ਇੰਨਾ ਵਿਵਾਦ ਹੋਇਆ ਹੈ ਅਤੇ ਆਖਿਰ ਕਿਉਂ ਜੱਸੀ ਜਸਰਾਜ ਲੋਕਾਂ ਉੱਤੇ ਭੜਕ ਗਏ ਸਨ।
ਇਹਨਾਂ ਨਾਲ ਹੀ ਗੱਲ ਕਰਨੀ ਹੈ। ਬੀਬੀ, ਮੋਦੀ ਤੋਂ ਖੁਸ਼ ਹੋ?
ਮਰੇ ਪਰਾਂ ਜਾ ਕੇ ਮੋਦੀ, ਮੋਦੀ ਦਾ ਸਿਰ 'ਚ ਅੱਗ ਪਾਣੀ ਹੈ, ਗਰੀਬ ਰੋਂਦੇ ਫਿਰਦੇ ਨੇ ਉਹਨਾਂ ਨੂੰ। ਅਸੀਂ ਕੀ ਕਰਨੇ ਮੋਦੀ ਰੋਂਦੇ ਰੱਖਦੇ ਕੁਰਸੀਆਂ ਨੂੰ। ਸਾਨੂੰ ਕੁਛ ਨਹੀਂ ਮਿਲਦਾ। ਗਰੀਬ ਆ, ਦਿਹਾੜੀ ਕਰਨੇ, ਬੱਚੇ ਕਿੱਥੋਂ ਪੜ੍ਹਾਈਏ ਤੇ ਰੋਟੀਆਂ ਕਿੱਥੋਂ ਖਾਈਏ? ਮਰ ਜਾਣ ਇਹਨਾਂ ਦੇ ਬੱਚੇ ਮੋਦੀ ਦੇ। ਮੈਂ ਤਾਂ ਸਿੱਧੀ ਗੱਲ ਆ।
ਓਏ ਹੱਸੋ ਨਾ, ਓ ਬਾਈ ਗੱਲ ਸੁਣ ਲਓ, ਇਹ ਦਰਦ ਹੈ, ਇਹ ਪੰਜਾਬ ਦਾ ਦਰਦ ਹੈ, ਹਾਸੇ ਦਾ ਕੰਮ ਨਹੀਂ ਹੈ। ਆ ਦੇਖੋ, ਬੀਬੀ ਕਹਿੰਦੀ ਇੱਥੇ ਲੈਣ ਕੀ ਆਓ ਜੇ ਦੰਦ ਕੱਢਣੇ।
ਆ ਜਾਓ। ਧੁੱਪ 'ਚ ਆਈਆਂ ਸੁਣਨ ਵਾਸਤੇ, ਫਿਰ ਉਹਨੂੰ ਰੋਈਏ ਜਿਹਨਾਂ ਨੂੰ ਗਰੀਬਾਂ ਦੇ ਮੂੰਹ 'ਚ ਕੁਛ ਨਹੀਂ ਦਿੰਦਾ। ਪੈਲੀਆਂ ਵਾਲਿਆਂ ਨੂੰ ਸਭ ਕੁਝ ਦਿੰਦਾ ਹੈ। ਕਸ਼ੇ ਵੀ ਉਹਨਾਂ ਨੂੰ, ਉਹਨਾਂ ਦੇ ਕਰਜ਼ੇ ਵੀ ਮਾਫ, ਉਹਨਾਂ ਨੂੰ ਇਹ ਜਿਹੜੇ 2-2 ਹਜ਼ਾਰ ਰੁਪਈਆ ਉਹ ਵੀ ਹੈ। ਸਾਡੀ ਪੈਲੀ ਨਹੀਂ ਬੰਨਾ ਨਹੀਂ, ਸਾਨੂੰ ਕੀ ਮਿਲਣਾ ਹੈ? ਅਸੀਂ ਤਾਂ ਆਪਣੇ ਹੱਡ ਭੰਨ ਕੇ ਖਾਣੇ ਨੇ। ਬੱਚੇ ਕਰਦੇ ਦਿਹਾੜੀਆਂ ਤੇ ਬੱਚੇ ਕਿੱਥੋਂ ਪੜ੍ਹਾਈਏ, ਕਿੱਥੋਂ ਰੋਟੀ ਖਾਈਏ, ਬੱਚਿਆਂ ਨੂੰ ਪੜ੍ਹਾਈਏ?
ਕੀ ਕਾਂਗਰਸ ਦੇ ਕੈਪਟਨ ਅਮਰਿੰਦਰ ਸਿੰਘ ਨੇ ਤੁਹਾਡੇ ਲਈ ਕੁਝ ਕੀਤਾ?
ਨਾ, ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ। ਵੋਟਾਂ ਨੂੰ ਰੋਇਆ, ਲੋਕਾਂ ਨੂੰ ਵੋਟਾਂ ਪਾ ਦਿੱਤੀਆਂ ਨੇ, ਬਣ ਗਏ ਨੇ, ਉਦੋਂ ਵੋਟਾਂ ਮੰਗਣ ਆ ਜਾਂਦੇ ਨੇ। ਹੁਣ ਪਿੱਛੋਂ ਸਾਡੀ ਜਾਤ ਨਹੀਂ ਪੁੱਛਦੇ ਗਰੀਬਾਂ ਦੀ, ਸਾਡੀ ਗਰੀਬਾਂ ਦੀ ਜਾਤ ਨਹੀਂ ਪੁੱਛਦੇ।
ਪੈਨਸ਼ਨ ਮਿਲਦੀ ਹੈ ਤੁਹਾਨੂੰ?
ਪੈਨਸ਼ਨ ਮਿਲਦੀ ਕੀ 700? ਹਰਿਆਣੇ 'ਚ ਇੰਨੀ ਪੈਨਸ਼ਨ, ਸਾਨੂੰ ਸਾਡਾ 700, ਉਹ ਵੀ ਰੋਂਦੀ ਨੇ।
ਉਹ ਕਹਿੰਦਾ 2500 ਦੇਣੀ ਸੀ।
ਦਿੱਤੀ ਉਹਨੇ ਸਿਰ ਜੰਮਣ ਵਾਲਿਆਂ ਦਾ।
ਗੱਲ ਸੁਣੋ, ਤੁਹਾਡੇ ਜੁੱਤੀਆਂ ਤਾਂ ਹੀ ਪੈਂਦੀਆਂ ਨੇ।
ਜਦੋਂ ਮਗਰ ਨਹੀਂ ਲੱਗਦਾ, ਭੱਜਦੇ ਨੇ, ਲੱਡੂ ਖਾ ਲਏ, ਆਹ ਪੀ ਲਿਆ, ਸ਼ਰਾਬਾਂ ਪੀ ਲੀਆਂ, ਪਿੱਛੋਂ ਉਹ ਜਾਤ ਨਹੀਂ ਪੁੱਛਦੇ, ਪੀ ਕੇ ਖਾ ਕੇ ਪਿੱਛੋਂ ਟੁਰ ਜਾਂਦੇ ਨੇ। ਫਿਰ ਕੋਈ ਨਹੀਂ ਗਰੀਬਾਂ ਦੀ ਪੁੱਛਦੇ।
ਬੀਬੀ, ਪੁੱਛਦਾ ਕੋਈ?
ਨਹੀਂ, ਨਹੀਂ ਪੁੱਛਦਾ। ਬੋਤਲਾਂ ਦੇ ਕਰਦੇ ਨੇ, ਪੀ ਲਿਆ ਸ਼ਰਾਬਾਂ। ਸਾਨੂੰ ਕੀ ਮਿਲਦਾ? ਸਾਨੂੰ ਕੁਛ ਨਹੀਂ ਮਿਲਦਾ। ਅਸੀਂ ਨਾ ਲਈਏ ਸ਼ਰਾਬਾਂ, ਨਾ ਲਈਏ ਅਸੀਂ ਕੁਛ। ਅਸੀਂ ਚਾਹੁੰਦੇ ਸਾਡੀ ਬੱਚਿਆਂ ਦੀ ਸੁਣਨ, ਸਾਡੀ ਸੁਣਨ ਗਰੀਬਾਂ ਦੀ, ਜਿਹੜੇ ਆਪਣੇ ਘਰ ਬਹਿ ਕੇ ਖਾਣ।
ਕਿਹਨੇ? ਬਾਈ ਜੀ, ਹੱਸਿਓ ਨਾ, ਇਹ ਹਾਸੇ ਦਾ ਵਿਸ਼ਾ ਨਹੀਂ ਹੈ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਭਗਵੰਤ ਮਾਨ ਨੇ ਤੁਹਾਡੀ ਪਾਰਟੀ ਦਾ ਬੇੜਾ ਗਰਕ ਕਰਤਾ। ਲੋਕਾਂ ਨੂੰ ਬੜੀ ਆਸ ਸੀ, ਤੁਸੀਂ 20 ਸਾਲ ਪਿੱਛੇ ਕਰਤੇ ਉਹਦੀ ਪਾਰਟੀ ਨੇ। ਇਹ ਲੋਕੀ ਤੁਹਾਡੇ ਨਾਲ ਬਹੁਤ ਲੱਗਦੇ ਸੀ।
ਐਸਾ ਕਿਉਂ ਕੀਤਾ ਉਹਨੇ?
ਇਹ ਤਾਂ ਸਾਨੂੰ ਕੀ ਪਤਾ, ਪਤਾ ਸਾਡੀ ਜਿਹੜੀ ਲਹਿਰੇ ਦੀ ਸੀਟ ਹੈ, 42 ਲੱਖ ਰੁਪਈਆ ਸਾਡੇ ਬੰਦੇ ਨੂੰ ਦਿੱਤੀ ਉਹਨੇ ਲੈ ਕੇ।
ਤੁਹਾਡੀ ਲਹਿਰੇ ਦੀ ਸੀਟ ਕੁਦਨੀ ਨੂੰ 42 ਲੱਖ ਰੁਪਏ ਚ ਦਿੱਤੀ ਹੈ, ਪੱਕੀ ਗੱਲ ਹੈ?
ਪੱਕੀ ਹੈ ਜੀ, 100%। ਸਾਰਿਆਂ ਨੂੰ ਪਤਾ ਜੀ, ਸਾਰਿਆਂ ਨੂੰ ਪਤਾ ਜੀ।
ਸਾਰੀ ਦੁਨੀਆ ਨੂੰ ਪਤਾ ਹੈ। ਜੋ ਸ਼ਰਾਰਤੀ ਬੰਦਾ ਮੇਰੇ ਪਾਰਟੀ ਦੇ ਚੱਲ ਵੜ ਗਿਆ।
ਸਹੀ ਗੱਲ ਹੈ ਜੀ। ਪਬਲਿਕ ਹੈ, ਦਿੱਤੀ ਹੈ ਜੀ, ਇਹਦੇ ਪਬਲਿਕ ਹੈ ਜੀ, ਦਿੱਤੀ ਹੈ ਜੀ।
42 ਲੱਖ ਰੁਪਏ ਚ ਆਹ ਸੀਟ ਦਿੱਤੀ ਹੈ। ਵਾਲਟਰ ਬੰਦਾ ਜਿਹਨੂੰ ਕੋਈ ਨਹੀਂ ਪੁੱਛਦਾ, ਉਹ ਅੱਗੇ ਲੈ ਆਉਂਦੇ।
ਤਾਂ ਹੀ ਤਾਂ 100 ਤੋਂ 20 ਤੇ ਆ ਗਏ।
ਸੋ ਲਹਿਰੇ ਵਾਲਿਓ, ਉਹ ਮੰਡਵੀ ਦੇ ਵਾਸੀਓ, ਆਹ ਦੇਖ ਲਓ, ਇਹ ਜਿਹੀ ਹਾਲਤ ਪੰਜਾਬ ਦੀ ਹੈ। ਓਏ ਯਾਰ, ਮੈਥੋਂ ਨਾ ਜੁੱਤੀਆਂ ਨਾ ਖਾ ਲਿਓ।
ਓਏ, ਹੱਸਦੇ ਕਿਉਂ ਯਾਰ?
ਨਹੀਂ ਵੋਟ ਪਾਉਣੀ, ਨਾ ਪਾਇਓ।
ਸਹੀ ਗੱਲ ਹੈ ਯਾਰ।
ਓਏ, ਇਹ ਜਿਹੀ ਹਾਲਤ ਕਰਤੀ, ਕਦੀ ਐਦਾਂ ਦੇ ਹੁੰਦੇ ਸੀ? ਇਹ ਹੱਸਣ ਦੀ ਗੱਲ ਹੈ?
ਇਸੇ ਕਰਕੇ ਜੁੱਤੀਆਂ ਕਦੀ ਕਾਂਗਰਸ ਦੀ, ਕਦੀ ਅਕਾਲੀਆਂ ਦੀ, ਕਦੀ ਬੀਜੇਪੀ ਦੀ ਖਾਈ ਜਾਓ। ਜੇ ਤੁਹਾਡੇ ਨਾਲ ਉਹ ਬੀਬੀ ਰੋਂਦੀ ਆ, ਉਹਦੀ ਐਡੀ ਉਮਰ ਹੋ ਗਈ, ਕਿਸੇ ਦੀ ਤਾਂ ਮਾਂ ਏ। ਆਪਣੀਆਂ ਮਾਵਾਂ ਦੀ ਚੁੰਨੀ ਵਾਸਤੇ ਲੜੋ, ਆਪਣੀਆਂ ਭੈਣਾਂ ਦੀਆਂ ਚੁੰਨੀਆਂ ਵਾਸਤੇ ਲੜੋ, ਉਹ ਬਾਪੂ ਦੀ ਪੱਗ ਵਾਸਤੇ ਲੜੋ। ਜੇ ਤੁਹਾਡੇ ਲਈ ਕੋਈ ਕੁਝ ਨਹੀਂ ਕਰ ਰਿਹਾ ਤੇ ਜੇ ਤੁਸੀਂ ਸਵਾਲ ਨਹੀਂ ਕੱਢਦੇ, ਜੇ ਤੁਸੀਂ ਉਹਨੂੰ ਘੇਰਦੇ ਨਹੀਂ, ਜੇ ਸਿਰਫ ਕਹਿੰਦੇ ਹੋ ਭਾਈ ਸਰਪੰਚ ਦੇ 150 ਫੁੱਟੀ ਪੇਟੀ ਉਤਰੀ ਹੈ ਦਾਰੂ ਦੀ, ਆਪਾਂ ਤਾਂ ਕਹਿਤਾ ਸਾਡੀਆਂ 10 ਵੋਟਾਂ ਨੇ, ਪੂਰੀ ਇੱਕ ਪੇਟੀ ਲੱਗੂਗੀ। ਓਏ ਆ ਬੀਬੀ ਕਹਿੰਦੀ ਆ ਅਸੀਂ ਤਾਂ ਦਾਰੂ ਨਹੀਂ ਪੀਂਦੀਆਂ, ਸਾਨੂੰ ਕਿਉਂ ਮਾਰਦੇ ਹੋ? ਝੁਲਸਦੇ ਨੇ ਬੰਦੇ, ਮਰਦੀਆਂ ਨੇ ਇਹ ਹਰਾਮ ਦੀ ਪੀ ਕੇ ਫਿਰ ਜਨਾਨੀਆਂ ਕੁੱਟਦੇ ਨੇ ਘਰੇ ਜਾ ਕੇ। ਕਦੀ ਸੋਚਿਆ? ਓਏ ਜਿਹੜੀ ਤੁਹਾਨੂੰ ਦਾਰੂ ਦੀ ਬੋਤਲ ਦਿੰਦੇ ਆ ਨਾ, 35 ਰੁਪਏ ਦੀ ਜਾਂ 75 ਰੁਪਏ ਦੀ ਬੋਤਲ ਪੈਂਦੀ ਇਹਨਾਂ ਨੂੰ ਥੋਕ 'ਚ, ਉਹਦੇ 'ਚ ਵੀ ਕੈਪਸੂਲ ਗੰਦੇ ਪਾ ਕੇ ਦਿੰਦੇ ਆ ਵੀ ਮਰੋ ਡੱਫੋ। ਤੁਹਾਡਾ ਰਿਸ਼ਤੇਦਾਰ ਕਦੀ ਤੁਹਾਡਾ ਕੋਈ ਰਿਸ਼ਤੇਦਾਰ ਤੁਹਾਨੂੰ ਬਿਨਾਂ ਮਤਲਬ ਤੋਂ ਚਾਹ ਦਾ ਕੱਪ ਪੁੱਛਦਾ? ਜੇ ਲੋੜ ਪੈ ਜੇ ਰਿਸ਼ਤੇਦਾਰ ਨੂੰ ਕਹੋ ਭਾਈ ਯਾਰ ਬਾਪੂ ਦਾ ਆਪਰੇਸ਼ਨ ਕਰਾਉਣਾ, 25,000 ਨਹੀਂ ਦਿੰਦਾ ਕੋਈ?
ਕੋਈ ਨਹੀਂ ਦਿੰਦਾ।
ਦਿੰਦਾ ਕੋਈ? ਕਦੀ ਸੋਚਿਆ ਕਿ 5 ਸਾਲਾਂ 'ਚ 1825 ਦਿਨ ਤੇ 5 ਦਿਨ ਗਰੀਬਾਂ ਨੂੰ ਜਵਾਈ ਕਿਉਂ ਬਣਾਉਂਦਾ ਰਾਜਾ ਅਮਰਿੰਦਰ ਸਿੰਘ? ਕਿਉਂ ਪ੍ਰਕਾਸ਼ ਸਿੰਘ ਬਾਦਲ ਤੁਹਾਨੂੰ ਜਵਾਈਆਂ ਵਾਂਗੂ ਸੇਵਾ ਕਰਦਾ ਤੁਹਾਡੀ? 5 ਦਿਨ ਤੁਹਾਨੂੰ ਕਹਿੰਦੇ ਝੁਲਸ ਲਓ, ਦਾਰੂ ਪੀ ਲਓ, ਲੈ ਲਓ ਭੁੱਕੀ, ਲੈ ਲਓ ਫੀਮ, ਮਰ ਲਓ, ਤਾਂ ਕਿ ਤੁਹਾਨੂੰ ਹੋਸ਼ ਨਾ ਆਵੇ। 5 ਦਿਨਾਂ ਪਿੱਛੇ 1820 ਦਿਨ, 1820 ਦਿਨ ਰਾਜਿਆਂ ਦੀਆਂ ਜੁੱਤੀਆਂ ਤੇ ਤੁਹਾਡਾ ਸਿਰ। ਇੰਨੇ ਸਾਲਾਂ ਤੋਂ ਪੈਂਦੀਆਂ, ਕਿੰਨਾ ਚਿਰ ਖਾਣੀਆਂ ਨੇ? ਕਦੀ ਤਾਂ ਆਪਣਾ ਦਿਮਾਗ ਲਾ ਲਓ ਯਾਰ, ਕਦੀ। ਕਦੀ ਕਾਂਗਰਸ, ਕਦੀ ਅਕਾਲੀ। ਇੱਕ ਲੁੱਟਦਾ, ਦੂਜਾ ਕਹਿੰਦਾ ਆ ਜਾ, ਉਹ ਲੁੱਟਦਾ ਬੜਾ ਪਾਪੀ ਹੈ, ਆ ਜਾ ਮੇਰੇ ਕੋਲ, ਆ ਜਾ, ਆ ਜਾ ਮੇਰਾ ਬੱਚਾ। ਫਿਰ ਉਹ ਲੈ ਜਾਂਦਾ ਭਲੋ ਕੇ ਤੁਹਾਨੂੰ। ਫਿਰ ਅਗਲਾ ਕਹਿੰਦਾ ਹੁਣ ਇਹਨੂੰ ਸਾਨੂੰ ਫੇਰ ਲੁੱਟ ਲਓ। ਉਹ ਹਟਦਾ, ਤੁਸੀਂ ਕਹਿੰਦੇ ਪਾਪੀ ਹੈ, ਮੈਨੂੰ ਬੁੱਕਲ ਚ ਲੈ ਕੇ ਇਹਨੇ ਮੇਰੀ ਪਿੱਠ ਛੁਰਾ ਮਾਰਿਆ। ਫਿਰ ਤੁਸੀਂ ਜ਼ਖਮੀ ਹੋ ਕੇ ਦੂਜੇ ਦੇ ਕੋਲ, ਉਹ ਕਹਿੰਦਾ ਉਹਨੇ ਮਾਰਿਆ, ਮੇਰੇ ਕੋਲ ਆ ਜਾ। ਤੁਹਾਨੂੰ ਪਤਾ ਹੈ ਕਿ ਤੁਹਾਡੇ 1820 ਦਿਨ ਦਾ ਸਵਾਲ ਹੁੰਦਾ ਹੈ। 5 ਦਿਨ ਤੁਹਾਡੇ ਅੱਗੇ ਹਰ ਕੋਈ ਇਦਾਂ ਇਦਾਂ ਆਉਂਦਾ, ਮਿੱਠੀਆਂ ਮਿੱਠੀਆਂ ਚੋਪੜੀਆਂ ਚੋਪੜੀਆਂ ਗੱਲਾਂ, ਤੁਹਾਨੂੰ ਵੱਡੇ ਵੱਡੇ ਲਾਰੇ, ਲੋਲੀਪੌਪ, ਨੌਕਰੀਆਂ, ਆਹ ਕਰ ਦਾਂਗੇ, ਉਹ ਕਰ ਦਾਂਗੇ, ਕਿਉਂਕਿ ਤੁਸੀਂ ਘਾਟੇ ਦਾ ਸੌਦਾ ਕਰਦੇ ਹੋ।
ਓਏ ਆਹ ਬੱਚੇ ਦਾ ਦੇਖ ਲਓ, ਐਡਾ ਭਾਰੀ ਬਸਤਾ ਉਹਦਾ, ਇੰਨਾ ਤਾਂ ਭਾਰ ਇਹਦਾ ਨਹੀਂ, ਜੋਖ ਲਓ, ਸਾਹਮਣੇ ਜੋਖ ਲਓ। ਇਹਨੇ ਵਿਚਾਰੇ ਨੇ ਪੜ੍ਹ ਜਾਣਾ, ਇਹਦੇ ਪਿਓ ਨੇ ਹੱਡ ਵਾਹ ਵਾਹ ਕੇ ਫੀਸਾਂ ਦੇਣੀਆਂ ਵੀ ਪੜ੍ਹ ਲੈ ਪੁੱਤ, ਮੈਂ ਤਾਂ ਗਰੀਬੀ ਕੱਟ ਲਈ, ਤੂੰ ਪੜ੍ਹ ਲੈ। ਜਦੋਂ ਇਹਨੇ ਪੜ੍ਹਨਾ ਹੈ, ਜਦੋਂ ਇਹਨੂੰ ਨੌਕਰੀ ਨਹੀਂ ਮਿਲਣੀ, ਇਹਨੇ ਧੱਕੇ ਖਾਣੇ ਐ, ਫਿਰ ਇਹਦੇ ਨਾਲ ਦੇ ਨੇ ਕਹਿਣਾ ਆ ਜਾ ਪੈਗ ਲਾ ਲਈਏ। ਕਿਉਂਕਿ ਜੇ ਹੋਸ਼ 'ਚ ਰਹਿੰਦਾ ਹੈ, ਤਾਂ ਬਾਈ ਗਰੀਬੀ ਤੰਗ ਕਰਦੀ ਹੈ। ਬਾਪੂ ਕਹਿੰਦਾ ਤੂੰ ਨੌਕਰੀ ਨਹੀਂ ਲੱਗਦਾ, ਤੇਰੇ ਤੇ ਪੈਸੇ ਲਾਏ ਐ, ਨੌਕਰੀ ਮਿਲਦੀ ਨਹੀਂ। ਫਿਰ ਇਹ ਕੀ ਕਰੂਗਾ? ਚਿੱਟੇ ਤੇ ਲੱਗੂਗਾ, ਫਿਰ ਇਹ ਕੈਪਸੂਲਾਂ ਤੇ ਲੱਗੂਗਾ। ਕਿਉਂਕਿ ਜਦ ਇਹਨੂੰ ਹੋਸ਼ ਆਉਂਦਾ ਹੈ, ਇਹਦੀ ਗਰੀਬੀ, ਇਹਦੀ ਮਜਬੂਰੀਆਂ ਤੰਗ ਕਰਦੀਆਂ ਨੇ। ਇਸ ਕਰਕੇ ਅੱਧੇ ਬੱਚੇ ਸਾਡੇ ਚਿੱਟੇ ਚ। ਕੱਢੋ, ਕੱਢੋ ਦੰਦੀਆਂ। ਬਾਈ ਜੀ, ਕਿੰਨੀ ਉਮਰ ਹੈ ਪੁੱਤ ਤੇਰੀ? 7 ਸਾਲ। ਇਹਦੀ 11 ਸਾਲ ਬਾਅਦ ਵੋਟ ਬਣਨੀ ਹੈ। ਕਿੰਨੇ ਸਾਲ ਬਾਅਦ? 11। ਜਦੋਂ ਇਹਦੀ ਵੋਟ ਬਣਨੀ ਹੈ ਤੇ ਬਾਈ ਜੀ ਦੋ ਵਾਰ ਵੋਟਾਂ ਲੰਘ ਜਾਣੀਆਂ ਨੇ ਅੱਜ ਤੋਂ ਬਾਅਦ। ਇੱਕ ਆਹ ਵਾਲੇ 5 ਸਾਲ, ਉਦੋਂ ਅਗਲੇ 5 ਸਾਲ, ਫੇਰ ਜਾ ਕੇ ਇਹਦੇ ਮੁੱਛ ਫੁੱਟਣੀ ਹੈ, ਇਹਦੀ ਵੋਟ ਬਣਨੀ ਹੈ। ਉਦੋਂ ਤੱਕ ਇਹਦੀ ਜ਼ਿੰਦਗੀ ਦਾ ਵਾਲੀ ਵਾਰਸ ਕੌਣ ਹੈ? ਇਹਦਾ ਬਾਪੂ, ਬੇਬੇ। ਜੇ ਬਾਪੂ ਬੋਤਲ ਚੱਕ ਲੂਗਾ, ਇਹਦੀ ਛੱਡੋ, ਮੇਰੇ ਬੱਚਿਆਂ ਦੀ ਲਾ ਲਓ, ਕਿਸੇ ਦੀ ਲਾ ਲਓ, ਆਪਣੇ ਜ਼ਮੀਰ ਦੀ ਤੱਕੜੀ ਤੋਲ ਕੇ ਦੇਖੋ, ਬਾਬੇ ਨਾਨਕ ਵਾਲੀ 13 13 ਤੋਲਣ ਵਾਲੀ ਤੱਕੜੀ ਤੋਲ ਕੇ ਦੇਖੋ।